ਗੂਜਰੀ ਮਹੱਲਾ ਪੰਜਵਾ। ਦੁਇ ਕਰ ਜੋੜਿ ਕਰੀ ਬੇਨੰਤੀ ਠਾਕੁਰ ਅਪਨਾ ਧਿਆਇਆ। ਹਾਥ ਦੇ ਰਾਖੇ ਪਰਮੇਸ਼ਰ ਸਗਲਾ ਦੁਰਤ ਮਿਟਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ ਚਾਰ ਸੌ ਨੜਿਨਵੇਂ, ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ ਰਾਗ ਗੂਜਰੀ ਦੇ ਵਿੱਚ। ਸੋ ਆਪਣੇ ਬਚਨ ਦੇ ਪਹਿਲੇ ਪਦ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਦੁਇ ਕਰ ਜੋੜਿ ਕਰੀ ਬੇਨੰਤੀ ਠਾਕੁਰ ਅਪਨਾ ਧਿਆਇਆ। ਦੁਇ ਕਰ ਜੋੜਿ ਕਰੀ ਬੇਨੰਤੀ, ਅਰਥਾਤ ਕਿ ਮਹਾਰਾਜ ਕਿਰਪਾ ਕਰਦੇ ਹਨ ਕਿ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਅੱਗੇ ਆਪਣੇ ਦੋਵੇਂ ਹੱਥ ਜੋੜ ਕੇ ਬੇਨਤੀ ਕਰਨੀ ਕੀਤੀ ਹੈ। ਅਤੇ ਮਹਾਰਾਜ ਕਹਿੰਦੇ ਠਾਕੁਰ ਆਪਣਾ ਧਿਆਇਆ, ਅਰਥਾਤ ਕਿ ਅਸੀਂ ਆਪਣੇ ਠਾਕੁਰ ਅਰਥਾਤ ਮਾਲਕ ਜਾਂ ਸੁਆਮੀ ਜੀ ਨੂੰ ਮਨ ਦੇ ਨਾਲ ਧਿਆਉਣਾ ਕੀਤਾ ਹੈ। ਕਹਿੰਦੇ ਹਾਥ ਦੇ ਰਾਖੇ ਪਰਮੇਸ਼ਰ ਸਗਲਾ ਦੁਰਤ ਮਿਟਾਇਆ। ਹਾਥ ਦੇ ਰਾਖੇ ਪਰਮੇਸ਼ਰ, ਅਰਥਾਤ ਕਿ ਉਸ ਪਰਮੇਸ਼ਰ ਜੀ ਨੇ ਆਪਣਾ ਹੱਥ ਦੇ ਕੇ ਸਾਡੀ ਰੱਖਿਆ ਕਰਨੀ ਕੀਤੀ ਹੈ। ਅਤੇ ਸਗਲਾ ਦੁਰਤ ਮਿਟਾਇਆ, ਅਰਥਾਤ ਕਿ ਸਾਡਾ ਸਾਰਾ ਹੀ ਪਾਪ ਆਦਿ ਮੇਟ ਦਿੱਤਾ ਹੈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਠਾਕੁਰ ਹੋਏ ਆਪ ਦਇਆਲ ਭਈ ਕਲਿਆਣ ਆਨੰਦ ਰੂਪ ਹੋਈ ਹੈ ਉਬਰੇ ਬਾਲ ਗੋਪਾਲ। ਰਹਾਉ। ਠਾਕੁਰ ਹੋਏ ਆਪ ਦਇਆਲ, ਅਰਥਾਤ ਕਿ ਉਹ ਠਾਕੁਰ ਜੀ, ਉਹ ਸੁਆਮੀ ਜੀ, ਉਹ ਮਾਲਕ ਜੀ ਸਾਡੇ ਜੀਵਾਂ ਤੇ ਆਪ ਦਿਆਲੂ ਹੋਏ ਨੇ, ਮਿਹਰਬਾਨ ਹੋਏ ਨੇ, ਦਇਆਵਾਨ ਹੋਏ ਨੇ, ਤਰਸਵਾਨ ਹੋਏ ਨੇ। ਕਹਿੰਦੇ ਭਈ ਕਲਿਆਣ ਆਨੰਦ ਰੂਪ ਹੋਈ ਹੈ, ਅਰਥਾਤ ਕਿ ਉਹਨਾਂ ਦੀ ਕਿਰਪਾ ਦੇ ਸਦਕਾ ਸਾਡੀ ਕਲਿਆਣ ਹੋ ਗਈ, ਸੁੱਖ ਆਨੰਦ ਵਰਤ ਗਿਆ, ਸਾਡੀ ਮੁਕਤੀ ਹੋ ਗਈ, ਖਲਾਸੀ ਹੋ ਗਈ ਵਿਕਾਰਾਂ ਤੋਂ। ਆਨੰਦ ਰੂਪ ਹੋਈ ਹੈ, ਅਰਥਾਤ ਕਿ ਮੈਂ ਆਨੰਦ ਸਰੂਪ ਹੋ ਨਿਬੜੀ, ਭਾਵ ਕਿ ਆਨੰਦ ਅਵਸਥਾ ਦੀ ਪ੍ਰਾਪਤੀ ਹੋਈ। ਅਤੇ ਉਬਰੇ ਬਾਲ ਗੋਪਾਲ, ਅਰਥਾਤ ਕਿ ਅਸੀਂ ਉਸ ਗੋਪਾਲ ਅਰਥਾਤ ਸ੍ਰਿਸ਼ਟੀ ਨੂੰ ਪਾਲਣ ਵਾਲੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਬਾਲ ਅਥਵਾ ਬੱਚੇ ਉੱਭਰ ਗਏ, ਭਾਵ ਕਿ ਸੰਸਾਰ ਰੂਪੀ ਸਮੁੰਦਰ ਦੇ ਵਿੱਚ ਡੁੱਬਣ ਤੋਂ ਬਚ ਗਏ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਮਹਾਰਾਜ ਆਪਣੇ ਬਚਨ ਦੇ ਦੂਸਰੇ ਪਦੇ 'ਚ ਕਿਰਪਾ ਕਰਦੇ ਨੇ, ਕਹਿੰਦੇ ਮੇਲ ਵਰ ਨਾਰੀ ਮੰਗਲ ਗਾਇਆ ਠਾਕੁਰ ਕਾ ਜੈਕਾਰ।
ਕਹੋ ਨਾਨਕ ਤਿਸ ਗੁਰ ਬਲਿਹਾਰੀ ਜਿਨ ਸਭ ਕਾ ਕੀਆ ਉਧਾਰ। ਮਿਲ ਵਰ ਨਾਰੀ ਮੰਗਲ ਗਾਇਆ, ਅਰਥਾਤ ਕਿ ਵਰ ਅਰਥਾਤ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਮਿਲ ਕੇ ਨਾਰੀਆਂ, ਭਾਵ ਕਿ ਸਤਸੰਗੀ ਜਨਾਂ ਨੇ, ਜਗਿਆਸੂ ਜਨਾਂ ਨੇ, ਭਗਤ ਜਨਾਂ ਨੇ ਮੰਗਲ ਗਾਉਣਾ ਕੀਤਾ, ਖੁਸ਼ੀ ਦਾ ਗੀਤ ਗਾਉਣਾ ਕੀਤਾ, ਉਸ ਅਕਾਲ ਪੁਰਖ ਵਾਹਿਗੁਰੂ ਦੀ ਵਡਿਆਈ ਦਾ, ਉਸਤਤੀ ਦਾ ਗੀਤ ਗਾਉਣਾ ਕੀਤਾ। ਔਰ ਮਹਾਰਾਜ ਕਹਿੰਦੇ ਠਾਕੁਰ ਕਾ ਜੈਕਾਰ, ਅਰਥਾਤ ਕਿ ਉਸ ਠਾਕੁਰ ਜੀ ਦੀ, ਸੁਆਮੀ ਜੀ ਦੀ ਜੈ ਜੈਕਾਰ ਕਰਨੀ ਕੀਤੀ, ਜਿੱਤ ਦੇ ਨਾਅਰੇ ਮਾਰਨੇ ਕੀਤੇ ਹਨ। ਕਹਿੰਦੇ ਕਹੋ ਨਾਨਕ ਤਿਸ ਗੁਰ ਬਲਿਹਾਰੀ ਜਿਨ ਸਭ ਕਾ ਕੀਆ ਉਧਾਰ। ਕਹੋ ਨਾਨਕ ਅਰਥਾਤ ਕਿ ਕਹਿੰਦੇ ਨੇ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਤਿਸ ਗੁਰ ਬਲਿਹਾਰੀ, ਅਸੀਂ ਐਸੇ ਸਤਿਗੁਰੂ ਪਾਤਸ਼ਾਹ ਜੀਆਂ ਤੋਂ ਬਲਿਹਾਰ ਜਾਂਦੇ ਹਾਂ, ਸਦਕੇ ਜਾਂਦੇ ਹਾਂ, ਵਾਰਨੇ ਕੁਰਬਾਨ ਜਾਂਦੇ ਹਾਂ। ਕਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਤੋਂ? ਜਿਨ ਸਭ ਕਾ ਕੀਆ ਉਧਾਰ, ਕਿ ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਰਿਆਂ ਦਾ ਉਧਾਰ ਅਥਵਾ ਪਾਰ ਉਤਾਰਾ ਕਰਨਾ ਕੀਤਾ, ਬੰਦ ਖਲਾਸੀ ਕਰਨੀ ਕੀਤੀ ਹੈ। ਸੋ ਮਹਾਰਾਜ ਕਹਿੰਦੇ ਮੇਲ ਵਰ ਨਾਰੀ ਮੰਗਲ ਗਾਇਆ ਠਾਕੁਰ ਕਾ ਜੈਕਾਰ। ਕਹੋ ਨਾਨਕ ਤਿਸ ਗੁਰ ਬਲਿਹਾਰੀ ਜਿਨ ਸਭ ਕਾ ਕੀਆ ਉਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।